ਇਹ ਦੇਖ ਸਕਦੇ ਹੋ ਬੂਰਾ ਬੱਚਾ ਹੈ। ਇੱਧਰ ਇਹਦੀ ਮਾਂ ਦੇਖ ਸਕਦੇ ਹੋ ਮੀਣੀ। ਇਹਨੂੰ ਆਪਾਂ ਪਿਛਲੇ ਸਾਲ ਭਰਿਆ ਸੀ ਸੀਮਨ ਰਾਂਝੇ ਬੂਰੇ ਦਾ। ਅਮਿਤ ਡਾਂਡਾ ਉਹਦੇ ਕੋਲ ਇਹ ਹੈਗਾ ਸੀ ਬੁੱਲ, ਉਹਦਾ ਆਪਾਂ ਸੀਮਨ ਭਰਿਆ ਸੀ। ਰਾਂਝੇ ਬੂਰੇ ਦੀ ਮਾਂ ਦਾ ਰਿਕਾਰਡ ਹੈਗਾ ਸੀ ਤੇਈ ਕਿਲੋ ਤੇ ਉਹਦਾ ਦਾਵਾ ਸੀ ਘਰੇ ਮੱਝ ਨੇ ਦੁੱਧ ਦਿੱਤਾ ਸੀ ਪੀਕ ਲੈਵਲ ਤੇ ਛੱਬੀ ਲੀਟਰ ਦੁੱਧ ਦਿੱਤਾ ਸੀ ਤੇ ਇਹਨੂੰ ਸੀਮਨ ਭਰਿਆ ਸੀ। ਇਹ ਅੱਜ ਬੱਚਾ ਆਇਆ ਬੜਾ ਸੋਹਣਾ ਹੈ ਤੇ ਬਾਈ ਤੋਂ ਲੈਨੇ ਆ ਐਕਸਪੀਰੀਅੰਸ, ਖੁਸ਼ ਹੋ ਕੇ ਆਪਣੇ ਤੋਂ ਦੁਬਾਰਾ ਵਧੀਆ ਰਿਕਾਰਡ ਦਾ ਸੀਮਨ ਲਵਾਇਆ ਹੈ ਮੂਰਾ ਦੇ ਵਿੱਚ। ਤੇ ਬਾਈ ਜੀ ਕੀ ਕਹੋਗੇ ਤੁਸੀਂ?
ਬਹੁਤ ਵਧੀਆ ਜੀ, ਜੋ ਤੁਹਾਂ ਟੀਕਾ ਲਾਇਆ ਹੈ ਬੱਚੇ ਬਾਰੇ ਜਿਵੇਂ ਤੁਹਾਂ ਦੱਸਿਆ ਸੀ ਉਵੇਂ ਇਹਦਾ ਆਇਆ ਸਾਰਾ ਕੁਝ, ਤੇ ਤੁਸੀਂ ਵੀ ਟੀਕਾ ਲਾਉਣ ਦਾ ਮੁੱਲ ਮੋੜਿਆ ਤੇ ਸਾਨੂੰ ਅੱਗੇ ਫਿਰ ਵੀ ਸ਼ੌਂਕ ਜਾਗਿਆ ਵੀ ਤੁਹਾਥੋਂ ਅਸੀਂ ਮੱਝ ਨੂੰ ਟੀਕਾ ਲਵਾਇਆ ਹੈ। ਪੱਠੇ ਤੇ ਪਾਣੇ ਨੇ, ਭਾਵੇਂ ਮਾੜੀਆਂ ਨੂੰ ਪਾਣੇ ਨੇ, ਭਾਵੇਂ ਚੰਗੀਆਂ ਨੂੰ ਪਾਣੇ ਨੇ, ਪਰ ਰਿਕਾਰਡ ਕੋਈ ਵਿਰਲਾ ਵਿਰਲਾ ਡਾਕਟਰ ਹੀ ਬਣਾਉਂਦਾ ਹੈ, ਤੇ ਜੇ ਰਿਕਾਰਡ ਬਣੇ ਤੇ ਫਿਰ ਬੰਦੇ ਦੀ ਮਾਰਕੀਟ ਵੀ ਵੱਧਦੀ ਏ। ਇਹ ਸੀਮਨ ਦੇ ਵਿੱਚ ਕੱਟਾ ਜਿਵੇਂ ਇਹਨਾਂ ਦੱਸਿਆ ਸੀ ਉਸੇ ਢੰਗ ਦਾ ਹੈ, ਜਿਵੇਂ ਇਹਨਾਂ ਦੱਸਿਆ ਸੀ ਵੀ ਬੂਰਾ ਕੱਟਾ ਹੋਵੇ ਤਾਂ ਥੋੜੀ ਜਿਹੀ ਫੁੱਲੀ ਹੋਵੇ ਦੀ ਮੱਥੇ 'ਚ।
ਤੇ ਵੀਡੀਓ ਵਧੀਆ ਲੱਗੀ ਦੋਸਤੋ ਸ਼ੇਅਰ ਕਰੋ, ਕਿਉਂਕਿ ਤਾਂ ਵੀ ਹੋਰ ਵੀ ਜਿਹੜੇ ਪਸ਼ੂ ਪਾਲਕ ਵੀਰ ਹੈਗੇ ਨੇ ਅਵੇਅਰ ਹੋਣ ਚੰਗੀ ਬਰੀਡ ਤੋਂ, ਹਮੇਸ਼ਾ ਚੰਗੀ ਬਰੀਡ ਦਾ ਸੀਮਨ ਹੀ ਲਵਾਉਣ ਆਪਣੇ ਪਸ਼ੂਆਂ ਦੇ ਵਿੱਚ।